ਕੱਲਾ ਆ ਜਾਈ ਦੀ ਮਸ਼ੀਨ ਇਹ ਕੱਲ ਆ ਚਾਹ ਨਹੀਂ ਦੇਸੀ ਕਿੰਨੇ ਕੋਈ ਤੱਕ ਇਹ ਦੇਖੋ ਜੀ ਜਦੋਂ ਤੋਂ ਸਰਕਾਰ ਆਪ ਸਰਕਾਰ ਹੋਣੀ ਚਾਹੀਏ ਉਦੋਂ ਤੋਂ ਹੀ ਜਿਹੜੇ ਵਿਕਾਸ ਕਾਰਜ ਆ ਮంత్రి ਜਾਰੀ ਹੈ ਆਮ ਸਰਕਾਰਾਂ ਨੂੰ ਨਹੀਂ ਕਿ ਜਿਹੜੇ ਪਹਿਲੇ 4 ਸਾਲ ਲੋਕਾਂ ਨੂੰ ਲੁੱਟੋ ਕੁੱਟੋ ਤੇ ਜਿਹੜੇ ਮਗਰਲੇ 6 ਮਹੀਨੇ ਹੁੰਦੇ ਆ ਉਹਨਾਂ ਚ ਕੋਈ ਜਿਹੜਾ ਕੰਮ ਕੀਤਾ ਜਾਂਦੇ ਆ ਜਦੋਂ ਤੋਂ ਸਰਕਾਰ ਬਣੀ ਆ ਉਸ ਦਿਨ ਤੋਂ ਹੀ ਕੰਮ ਸਾਡੇ ਚੱਲਦੂਰੇ ਬਾਕੀ ਨਵਾਂ ਸਾਲ ਵਾਲੇ ਦਿਨ ਮਾਨਯੋਗ ਸਪੀਕਰ ਸਾਹਿਬ ਵੱਲੋਂ ਸ਼ਹਿਰ ਦੇ ਵਿੱਚ ਲਗਭਗ 7 ਕਰੋੜ ਰੁਪਏ ਦੀ ਲਾਗਤ ਨਾਲ ਹੋਣ ਵਾਲੇ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ ਗਏ ਸੀਗੇ ਇਦੇ ਬਾਰੇ ਸਾਡੇ ਸਨ ਵਿੱਚ ਆਇਆ ਸੀ ਕਿ ਕਾਫੀ ਪਹਿਲਾਂ ਪ੍ਰਪੋਗੈਂਡਾ ਕੀਤਾ ਗਿਆ ਕਿ ਇਹ ਜੀ ਇਕੱਲੇ ਫੋਕ ਕੇ ਨਹੀਂ ਪੱਥਰ ਨੇ ਫਿਰ ਕਿਹਾ ਗਿਆ ਜੀ ਉਹ ਗ੍ਰਾਂਟ ਨਹੀਂ ਜਾਰੀ ਕੀਤੀ ਇਹ ਨੇ ਸੋ ਅੱਜ ਉਹਦੇ ਆਸਤੇ ਅਸੀਂ ਜਿਹੜਾ ਉਹਦਾ ਸਪਸ਼ਟੀਕਰਨ ਦੇਣ ਵਾਸਤੇ ਲੋਕਾਂ ਦੇ ਜਿਹੜਾ ਸੱਚ ਸਾਹਮਣੇ ਲਿਆਉਣ ਵਾਸਤੇ ਇੱਥੇ ਮੌਕੇ ਤੇ ਪਹੁੰਚੇ ਆ ਤਿੰਨ ਪ੍ਰੋਜੈਕਟ ਸੀਗੇ ਜਿਹੜੇ 7 ਕਰੋੜ ਦੇ ਸੀ ਉਹਦੇ ਵਿੱਚੋਂ ਲਗਭਗ 2 ਕਰੋੜ ਰੁਪਏ ਦੀ ਲਾਗਤ ਨਾਲ ਜਿਹੜਾ ਹੈਗਾ ਜਲਾਲਿਆਣਾ ਰੋਡ ਸੜਕ ਦਾ ਕੰਮ ਸੀਗਾ ਸ਼ੁਰੂ ਹੋਣਾ ਸੀਗਾ ਉਹ ਅੱਜ ਜਿਸੀ ਇਸ ਜਗ੍ਹਾ ਤੇ ਪਹੁੰਚੇ ਆ ਤੁਸੀਂ ਵੀ ਵੇਖ ਸਕਦੇ ਹੋ ਜਿਹੜਾ ਸਮਾਨ ਹੈ ਇੱਥੇ ਪਹੁੰਚ ਚੁੱਕਿਆ ਹੈਗਾ ਤੇ ਕੰਮ ਲਗਭਗ ਸ਼ੁਰੂ ਹੀ ਹੈ ਇਕਦਾਂ ਨਾਲ ਕੱਲ ਤੋਂ ਜੀਸੀਬੀ ਵੀ ਲੱਗ ਜਾਏਗੀ ਤੇ ਜਿਹੜਾ ਹੈਗਾ ਵਾਰਡ ਨੰਬਰ 21 ਦੇ ਵਿੱਚ ਇੰਟਰਲੌਕ ਦਾ ਕੰਮ ਸੀਗਾ ਇਕੱਲੇ 21 ਨੰਬਰ ਨਹੀਂ ਹੋਰ ਵੀ ਕਈ ਫਿ ਵਾਰਡਾਂ ਚ ਉਹ 21 ਨੰਬਰ ਵਾਰਡ ਚ ਕੰਮ ਚੱਲ ਰਿਹਾ ਹੈ ਇੰਟਰਲੌਕ ਦਾ ਤੇ ਇਸ ਤੋਂ ਇਲਾਵਾ 3 ਕਰੋੜ ਰੁਪਏ ਦੀ ਲਾਗਤ ਨਾਲ ਲਗਭਗ ਜਿਹੜਾ ਸੀਗਾ ਸਟਰੀਟ ਲਾਈਟਾਂ ਦਾ ਕੰਮ ਸੀਗਾ ਸ਼ਹਿਰ ਚ ਹੋਣ ਵਾਲਾ ਉਹ ਵੀ ਕੰਮ ਚੱਲ ਰਿਹਾ ਹੈ ਤੇ ਸੋ ਜਿਹੜਾ ਵਿਰੋਧੀ ਧਿਰ ਇਹਨਾਂ ਦਾ ਇਹੀ ਹੈ ਕਿ ਨਹੀਂ ਚੱਲ ਰਿਹਾ ਕਿਤੇ ਵੀ ਨਹੀਂ ਇਹ ਤਾਂ ਜੀ ਹੁਣ ਜਿਹੜੀ ਚੀਜ਼ ਸਾਹਮਣੇ ਆ ਉਹਦੇ ਵਾਸਤੇ ਹੁਣ ਆਪਾਂ ਇਸ ਤੋਂ ਬਾਅਦ ਆਪਾਂ ਕੀ ਸਪਸ਼ਟ ਕਰ ਦੇ ਸਕਾਂਗੇ ਤੁਸੀਂ ਜਿਹੜਾ ਅੱਜ ਆਪਾਂ ਆਹ ਚੀਜ਼ ਆਪਾਂ ਵੇਖ ਰਹੇ ਆ ਤੁਹਾਡੇ ਸਾਹਮਣੇ ਜਿਹੜਾ ਜਲਾਲਿਆਣਾ ਰੋਡ ਹੈ ਸੜਕ ਹੈ 21 ਨੰਬਰ ਵਾਰਡ ਚ ਜਾ ਕੇ ਜਲ ਸਕਦੇ ਹੋ ਇੰਟਰਲੌਕ ਕਾਲ ਹੈ ਜਿਹੜਾ ਹੈਗਾ ਕੀ ਨਾਮ ਹੈ ਕੋਲ ਵਾਲਾ ਹੈਗਾ ਸਟਰੀਟ ਲਾਈਟਾਂ ਵਾਲਾ ਹੈਗਾ ਉਹ ਵਾਰਡ ਨੰਬਰ 1 ਤੋਂ ਸ਼ੁਰੂ ਹੋ ਕੇ ਵਾਰਡ ਨੰਬਰ 29 ਤੱਕ ਵਾਰਡ ਟੂ ਵਾਰਡ ਉਹ ਕੰਮ ਸ਼ੁਰੂ ਕਰਨ ਲੱਗੇ ਹੋਏ ਆ ਕਰਨ ਵਾਸਤੇ ਲੱਗੇ ਹੋਏ ਆ ਇਹ ਤਾਂ ਇਕੱਲਾ ਉਹਨਾਂ ਦੀਆਂ ਗੱਲਾਂ ਨੇ ਜਿਹੜੀਆਂ ਚੀਜ਼ਾਂ ਪ੍ਰਤੱਖ ਨੂੰ ਪ੍ਰਮਾਨ ਦੀ ਕੀ ਲੋੜ ਹੈ ਜੀ ਤੇ ਨਾਲੇ ਕਹਿੰਦੇ ਨਾ ਜੇ ਨਗਰ ਕੌਂਸਲ ਕੋਲ ਪੈਸੇ ਆਏ ਨਹੀਂ ਇਹ ਜੀ ਪੈਸਿਆਂ ਤੋਂ ਬਿਨਾ ਇਹ ਕਾਹਦੇ ਨਾਲ ਆ ਰਿਹਾ ਕੋਈ ਫ੍ਰੀ ਲ ਆ ਰਿਹਾ ਜੀ ਕੋਈ ਇਹਦੇ ਵਾਸਤੇ ਜੋ ਵੀ ਪ੍ਰੋਸੈਸ ਹੁੰਦਾ ਜਿਵੇਂ 20% ਕੋਈ ਲਾਗਤ ਜਿਹੜੀ ਉਹਦੀ ਹੁੰਦੀ ਹੈ ਪਹਿਲਾਂ ਉਹ ਉਹ ਆ ਕੇ ਬਾਕੀ ਜਿਵੇਂ ਸਟੈਪ ਦਾ ਸਟੈਪ ਉਹ ਆਈ ਜਾਏਗੀ ਲੋਕਾਂ ਨੂੰ ਕੋਈ ਕਹਿਣਾ ਚਾਹਣਾ ਲੋਕਾਂ ਦਾ ਇਹੀ ਹੈ ਜੀ ਇਹ ਤਾਂ ਚਲੋ ਵੈਸੇ ਤਾਂ ਅਸੀਂ ਜਵਾਬ ਦੇਣਾ ਨਹੀਂ ਚਾਹੁੰਦੇ ਸੀਗੇ ਪਰ ਜਦੋਂ ਸਾਨੂੰ ਕਾਫੀ ਸਾਰੇ ਲੋਕਾਂ ਦੇ ਫੋਨ ਆਏ ਵੀ ਉਹ ਇਸ ਤਰ੍ਹਾਂ ਦਾ ਪ੍ਰਚਾਰ ਕਰ ਰਹੀ ਹੈ ਕਿ ਉਹਨਾਂ ਦੇ ਜੀ ਇਕੱਲੇ ਨਹੀਂ ਪੱਥਰੀ ਨੇ ਤਾਂ ਕਰਕੇ ਸਾਨੂੰ ਜਵਾਬ ਦੇਣਾ ਪਿਆ ਨਹੀਂ ਤਾਂ ਸਾਡੇ ਕੰਮ ਬੋਲਣਗੇ ਸਾਨੂੰ ਦੱਸਣ ਦੀ ਲੋੜ ਨਹੀਂ ਪੈਣੀ ਕੋਈ 1 ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾ ਨੇ ਤਿੰਨ ਪ੍ਰੋਜੈਕਟਾਂ ਦਾ ਵੱਖੋ ਵੱਖਰੇ ਤੌਰ ਤੇ ਨੀ ਪੱਥਰ ਰੱਖਿਆ ਸੀ ਉਹਨਾਂ ਨੇ ਕਿਹਾ 7 ਕਰੋੜ ਰੁਪਏ ਦੇ ਪ੍ਰੋਜੈਕਟਾਂ ਦੇ ਨੀਂ ਪੱਥਰ ਰੱਖੇ ਨੇ ਨਵੇਂ ਸਾਲ 7 ਕਰੋੜ ਦੇ ਪ੍ਰੋਜੈਕਟਾਂ ਦੇ ਨਾਲ ਉਹ ਕਹਿੰਦੇ 7 ਕਰੋੜ ਵਾਲੇ ਕੰਮ ਦੇ ਵਿੱਚੋਂ 2 ਕਰੋੜ ਰੁਪਇਆ ਬਚਾਉਣਾ 5 ਜਾਂ ਸਵਾ 5 ਕਰੋੜ ਦੇ ਵਿੱਚ ਇਹ ਕੰਮ ਮੁਕੰਮਲ ਕਰਾਉਣੇ ਨੇ ਵਿਰੋਧੀ ਪਾਰਟੀਆਂ ਨੂੰ ਮੌਕਾ ਮਿਲਿਆ ਉਹ ਕਹਿੰਦੇ ਅਜੇ ਪੈਸੇ ਆਏ ਨਹੀਂ ਨਗਰ ਕੌਂਸਲ ਦੇ ਵਿੱਚ ਤੇ ਪਹਿਲਾਂ ਹੀ ਦੇਖੋ ਕਿੰਨਾ ਕੁਸ਼ ਕਰਤਾ ਪਰ ਅੱਜ ਉਹਨਾਂ ਦੇ ਪੀਆਰਓ ਮਾਨਪ੍ਰੀਤ ਸਿੰਘ ਮਣੀ ਢਾਲੀਵਾਲ ਨੇ ਦਿਖਾ ਦਿੱਤਾ ਕਹਿੰਦੇ ਆ ਦੇਖੋ ਸਾਰਾ ਸਮਾਨ ਆਇਆ ਪਿਆ ਪਹਿਲਾਂ ਜਿਹੜੀ ਰੋਡ ਚੱਲਣੀ ਹੈ ਉਹ ਸੜਕ ਤੇ ਜਿਹੜੇ ਵਸਨੀਕ ਨੇ ਉਹਨਾਂ ਨੂੰ ਆਖਿਆ ਜਾ ਰਿਹਾ ਜਿਨੇ ਪੱਟ ਪਟਾਈ ਕਰਨੀ ਹੈ ਪਹਿਲਾਂ ਹੀ ਕਰ ਲੋ ਬਾਅਦ ਚ ਨਹੀਂ ਕੀਤੀ ਜਾਊਗੀ ਉਹ ਕਹਿੰਦੇ ਇੱਕ ਇੱਕ ਕੰਮ ਮਿਆਰੀ ਢੰਗ ਨਾਲ ਹੋਊਗਾ ਸਮੇਂ ਮੁਤਾਬਕ ਹੋਊਗਾ ਤੇ ਕਿਸੇ ਵੀ ਕੰਮ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਤਾਹੀ ਬਰਦਾਸ਼ਤ ਨਹੀਂ ਕੀਤੀ ਜਾਊਗੀ ਇਹ ਜਲਾਲਲੇ ਨੇ ਰੋਡ ਦੇ ਕੰਮ ਦੇ ਅੱਜ ਪੀਆਰਓ ਸਾਹਿਬ ਵੱਲੋਂ ਵਿਜ਼ਿਟ ਕੀਤੀ ਗਈ ਜੀ ਉਹ ਜਿਹੜਾ ਪੀਸੀ ਰੋਡ ਦਾ ਕੰਮ ਹੈ ਜੀ 2 2 ਕਰੋੜ 90000 ਦਾ ਲਗਭਗ ਇਹ ਸਟੈਂਡਰ ਹੋ ਚੁੱਕਿਆ ਜਿਹਦਾ ਵਰਕ ਆਰਡਰ ਵੀ ਜਾਰੀ ਹੋ ਚੁੱਕਿਆ ਜੀ ਇਹ ਵਰਦਾਨ ਕੰਸਟਰਕਸ਼ਨ ਕੰਪਨੀ ਬਠਿੰਡੇ ਵੱਲੋਂ ਕੰਮ ਕੀਤਾ ਜਾਵੇਗਾ ਜੀ ਜਿਹਦਾ ਮਟੀਰੀਅਲ ਡੰਪ ਹੋਣਾ ਸ਼ੁਰੂ ਹੋ ਗਿਆ ਜੀ ਜਿਸ ਦਾ ਕੰਮ ਕੱਲ ਕੱਲ ਤੱਕ ਸ਼ੁਰੂ ਹੋ ਜਾਵੇਗਾ ਸਾਰਾ ਨਹੀਂ ਇਹਨੇ ਦੇਰ ਤੋਂ ਪਹਿਲੀ ਤਰੀਕ ਤੋਂ ਰੱਖਿਆ ਨਹੀਂ ਪੱਥਰਾ 24 ਤਰੀਕ ਹੋ ਗਈ ਜੀ ਸਰ ਇਹਦੇ ਵਿੱਚ ਚਲੋ ਕੁਝ ਕਾਜ਼ੀ ਕਾਰਵਾਈ ਦੀ ਵੀ ਦੇਰੀ ਸੀ ਜੀ ਬਾਕੀ ਠੇਕੇਦਾਰ ਵੱਲੋਂ ਕਿਹਾ ਵੀ ਠੰਡ ਕਾਰਨ ਲੇਬਰ ਨਹੀਂ अवेलेबल ਹਜੇ ਤਾਂ ਹੁਣ ਦਿਨ ਜਿਵੇਂ ਖੁੱਲ ਰਹੇ ਜੀ ਉਸ ਤੋਂ ਬਾਅਦ ਕੰਮ ਲਗਾਤਾਰ ਕੰਟੀਨਿਊ ਚੱਲੂਗਾ ਕਿੰਨੇ ਦਿਨਾਂ ਤੋਂ ਹੋ ਜਾਊਗਾ ਇਹ ਇੱਕ ਪ੍ਰੋਜੈਕਟ ਹੈਗੇ 6 ਮਹੀਨੇ ਦੀ ਵੈਲਿਡਿਟੀ ਹੈ ਜੀ ਹਾਂ 6 ਮਹੀਨੇ ਵਿੱਚ ਕੰਮ ਕੰਪਲੀਟ ਹੋ ਜਾਊਗਾ ਸਟੀਲ ਲੇਟ ਵਾਲਾ ਸਟੀਲ ਲੇਟ ਵਾਲਾ ਸਰ ਤਿੰਨ ਮਹੀਨਿਆਂ ਦਾ ਉਹ ਕੰਮ ਜਲਦੀ ਸ਼ੁਰੂ ਹੋ ਰਿਹਾ ਜੀ ਉਹਦਾ ਅਜੇ ਹੋਇਆ ਨਹੀਂ ਸ਼ੁਰੂ ਨਹੀਂ ਹੋ ਗਿਆ ਜੀ ਉਹ ਵੀ ਉਹ ਜਿਹੜੇ ਪੁਰਾਣੇ ਉਹਨਾਂ ਨੇ ਸਰਵੇ ਕਰਦਾ ਕਰਤਾ ਆਪਦੀ ਉਹਨਾਂ ਨੂੰ ਲੇਬਰ ਭੇਜ ਦਿੱਤੀ ਹੈ ਜੀ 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 ਕਾਰਜ ਦੇਖੋ ਅਸੀਂ ਅੱਜ ਖੜੇ ਆ ਨਾ ਜੀ ਵੇਖੋ ਕਿੰਨੇ ਬੰਦੇ ਖੜੇ ਆ ਆ ਸਾਰਾ ਸ਼ਹਿਰ ਦੇਖ ਰਿਹਾ ਸਾਰਾ ਇਲਾਕ ਇਹ ਜਿਹੜਾ ਮਾਨੂੰ ਸੜਕ ਜਿਹੜੀ ਬਣਾਉਣੀ ਹੈ ਰੋਡ ਤੇ ਬਣਾਣੀ ਹੈ ਅਸੀਂ ਉਹਦਾ ਵਾਤੇ ਡੰਮ ਲੇਤਾ ਹੈਗਾ ਡੰਮ ਦਾ ਮਟੀਰੀਅਲ ਸਾਰਾ ਇੱਥੇ ਇਕੱਠਾ ਕਰਕੇ ਸਾਰੀ ਬਲੋ ਸੜਕ ਬਣਨੀ ਹੈਗੀ ਹੈ ਕੋਈ ਲੋਕ ਇਹਦੇ ਵੀ ਆ ਨਹੀਂ ਹੋਣਾ ਅਸੀਂ ਕਹਿੰਦੇ ਵੀ ਤੁਸੀਂ ਸਪਸ਼ਟੀ ਕਰ ਲਓ ਸਾਡਾ ਸਾਹਮਣੇ ਮੱਲੋ ਹੋ ਰਿਹਾ ਅਸੀਂ ਲੋਕਾਂ ਨੂੰ ਸਿਰਫ ਦਿਖਾਣ ਆਏ ਹਾਂ ਮੱਲੋ ਵਾਕੇ ਕੰਮ ਮੱਲੋ ਹੋ ਰਿਹਾ ਕੰਮ ਕਰਨਾ ਸਾਡਾ ਫਰਜ਼ ਬੱਧਾ ਸਾਡੇ ਵਿਰੋਧੀ ਤਾਂ ਇਹ ਕਹਿੰਦੇ ਨੇ ਬਈ ਇੱਕ ਤਰੀਕ ਤਾਂ ਰੱਖਿਆ ਨਹੀਂ ਪੱਥਰ ਆ 24 ਤਰੀਕ ਹੋ ਗਈ ਹੈ ਸਰ ਦੇਖੋ ਪ੍ਰੋਸੈਸਿੰਗ ਹੁੰਦੀ ਹੈ ਪ੍ਰੋਸੈਸਿੰਗ ਦੇ ਮੁਤਾਬਕ ਚੱਲਦੇ ਸਰਕਾਰੀ ਕੰਮ ਪ੍ਰੋਸੈਸ ਦੇ ਵਿੱਚ ਹੁੰ ਸੈਕੂ ਪ੍ਰੋਸੈਸ ਜਿੱਦਾਂ ਪ੍ਰੋਸੈਸ ਹੁੰਦਾ ਅਸੀਂ ਪ੍ਰੋਸੈਸ ਦੇ ਨਾਮ ਲੋ ਚੱਲਦੇ ਹੈਗੇ ਆ ਇਸੇ ਕਰਕੇ ਅਸੀਂ ਮੈਨੂੰ ਤੁਹਾਨੂੰ ਚੰਨਦਾ ਪਾ ਰਹੇ ਆ ਵੀ ਦੇਖੋ ਅਸੀਂ ਤੁਹਾਡਾ ਕੰਮ ਕਰ ਤੁਹਾਡਾ ਕੰਮ ਨਹੀਂ ਸਾਡਾ ਸਾਰਿਆਂ ਦਾ ਕੰਮ ਸਾਜ ਹੈ ਅਸੀਂ ਲੋਕਾਵਾਦੀ ਕਰਨਾ ਹੈ ਅਸੀਂ ਲੋਕਾਂ ਦੇ ਮੱਲੋ ਜਿਵੇਂ ਕਹਿੰਦੇ ਕੰਮ ਦੇ ਵਿੱਚ ਮੱਲੋ ਹਰਵੇ ਮੱਲੋ ਹਾਜ਼ਰ ਹੈਗੇ ਆ ਜੋ ਮੇਰੇ ਸਪੀਕਰ ਸਾਹਿਬ ਨੇ ਕਹੇ ਵੀ ਜੇ 7 ਕਰੋੜ ਰੁਪਇਆ ਲੱਗਣਾ ਹੈ ਅਸੀਂ 7 ਕਰੋੜ ਰੁਪਇਆ ਤੇ ਕੰਮ ਵੱਲੋਂ ਕਰਨੇ ਕਰਨੇ ਸਾਰੇ ਪਾਸੇ ਸਾਰੇ ਸ਼ਹਿਰ ਦੇ ਵਿੱਚ ਕੰਮ ਚੱਲ ਰਿਹਾ 21 ਨੰਬਰ ਵਾਰਡ ਚੱਲ ਰਿਹਾ ਐਸ ਰੋੜ ਤੇ ਚੱਲ ਰਹੇ ਹੈਗੇ ਸਟਰੀਟ ਲਾਈਟਾਂ ਦੇ ਚੱਲ ਰਹੇ 29 ਵਾੜਾ ਦੇ ਵਿੱਚ ਮਨ ਜਿਵੇਂ ਇਹ ਤੋਂ ਲੈ ਕੇ ਜੱਡ ਤਿਕ ਹਰ ਟਿਕਰ ਕੰਮ ਚੱਲ ਰਿਹਾ ਹੈਗਾ ਜੀ ਜਾ ਕੇ ਜਦੋਂ ਬੱਧੀ ਜਾ ਕੇ ਵੇਖ ਸਕਦੇ ਆ ਸਾਨੂੰ ਜੇ ਤੁਹਾਨੂੰ ਲੋੜ ਆ ਤੁਹਾਨੂੰ ਨਾਲ ਲੈ ਕੇ ਜਾਂਦੀ ਅਸੀਂ ਦਿਖਾ ਵੀ ਸਕਦੇ ਹਾਂ